ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਂਪਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਹੈ। ਸੈਂਪਲਾ ਤੇ ਸੈਂਪਲੀ ਇਹ ਦੋ ਪਿੰਡ ਜਮਾਂ ਨਾਲ ਦੇ ਹੈ, ਅੱਧਾ ਕਿਲੋਮੀਟਰ ਦੀ ਦੂਰੀ ਹੋਊ ਆਪਸ ਵਿੱਚ। ਬਾਕੀ ਕਿਹੜੇ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ ਹੈ, ਇਹ ਆਪਾਂ ਬਾਈ ਜੀ ਹੋਰਾਂ ਤੋਂ, ਅੰਕਲ ਜੀ ਹੋਰਾਂ ਤੋਂ ਪੁੱਛਾਂਗੇ, ਜਿਨ੍ਹਾਂ ਕੋਲ ਅੱਜ ਮੈਂ ਵੀਡੀਓ ਬਣਾਉਣ ਵਾਸਤੇ ਆਇਆ। ਸ਼ੁਰੂਆਤ 'ਚ ਦੋਸਤੋ ਇੱਕ ਗੱਲ ਤਾਂ ਇਹ ਦੱਸ ਦਿੰਦਾ ਵੀ ਇਹ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਹੋ ਵਿਕਰੀ ਵਾਸਤੇ ਹੈ। ਥਣ ਹਵਾਨਾ, ਮੂੰਹ ਮੱਥਾ ਤੇ ਸਿੰਗਾਂ ਵਾਲੇ ਪੱਖ ਤੋਂ ਨਗੀਨਾ ਹੀ ਹੈ। ਹਵਾਨੇ ਦੀ ਤਿਆਰੀ ਜਿਹੜੀ ਜਦੋਂ ਤੋਰਾਂਗੇ ਉਦੋਂ ਤੁਹਾਨੂੰ ਦਿਸੂਗੀ, ਉਦੋਂ ਵੀ ਤੁਹਾਨੂੰ ਇਹ ਜ਼ਬਰਦਸਤ ਨਜ਼ਰ ਆਉਣੀ ਹੈ। ਇਹ ਤੋਂ ਇਲਾਵਾ ਘਰ ਦੇ ਵਿੱਚ ਜਿੰਨੇ ਕੁ ਪਸ਼ੂ ਰੱਖੇ ਹੈ, ਗਿਣਤੀ ਘੱਟ ਹੈ ਪਰ ਗੁਣਾਂ ਵਾਲੇ ਪੱਖ ਤੋਂ ਸਾਰੇ ਹੀ ਪਸ਼ੂ ਬੜੇ ਚੰਗੇ ਲੱਗੇ। ਇਹ ਮੱਝ ਵੀ ਤੁਸੀਂ ਦੇਖੋਗੇ ਬਹੁਤ ਚੰਗੇ ਦੁੱਧ ਵਾਲੀ ਇਹਨਾਂ ਕੋਲ ਘਰੇ ਰੱਖੀ ਹੋਈ ਹੈ। ਅੱਗੇ ਬਰੀਡਿੰਗ ਤੇ ਕੰਮ ਹੈ, ਮਤਲਬ ਜਿੰਨੀ ਕੁ ਜਗ੍ਹਾ ਹੈ, ਗਿਣਤੀ ਜਿਵੇਂ ਮੈਂ ਪਹਿਲਾਂ ਦੱਸਿਆ ਲਿਮਟਿਡ ਹੈ, ਪਰ ਤੁਸੀਂ ਪਸ਼ੂਆਂ ਦੇ ਢਾਂਚੇ, ਇਹਨਾਂ ਦੀ ਬਣਾਵਟ ਦੇਖੋਗੇ, ਇਹ ਚੰਗੇ ਦੁੱਧ ਵਾਲੇ ਪਸ਼ੂ ਅੰਕਲ ਜੀ ਹੋਰੀ ਇੱਥੇ ਸੰਭਾਲ ਰਹੇ ਆ। ਸ਼ੌਂਕ ਹੈ ਬਰੀਡਿੰਗ ਦਾ, ਅੱਗੇ ਚੰਗੇ ਚੰਗੇ ਬੁੱਲਾਂ ਦਾ ਸੀਮਨ ਵਰਤ ਕੇ ਕੱਟੀਆਂ ਜਿਹੜੀਆਂ ਉਹ ਇਹਨਾਂ ਕੋਲ ਤਿਆਰ ਹੋ ਰਹੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਝੋਟੀ, ਇਹ ਮੱਝ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹਦੇ ਸੰਬੰਧੀ ਗੱਲਬਾਤ ਹੋਊਗੀ, ਲਾਸਟ ਤੱਕ ਵੀਡੀਓ ਦੇਖ ਲਿਓ। ਜੇ ਕਿਸੇ ਵੀਰ ਨੇ ਮੱਝ ਖਰੀਦਣੀ ਆ ਪਰ ਚਾਹੁੰਦਾ ਇਹ ਆ ਵੀ ਸੁਭਾਅ ਗਾਵਾਂ ਵਾਲਾ ਹੋਵੇ, ਤਾਂ ਮੇਰੇ ਖਿਆਲ 'ਚ ਇਸ ਮੱਝ 'ਚ ਉਹੀ ਗੁਣ ਤੁਹਾਨੂੰ ਨਜ਼ਰ ਆਉਣਗੇ। ਤੇ ਬਣਤਰ ਵੱਲੋਂ ਵੀ ਦੋਸਤੋ ਇਸ ਤਰ੍ਹਾਂ ਦੀ ਨਜ਼ਰ ਆਊਗੀ ਵੀ ਜਿਵੇਂ ਸਪੈਸ਼ਲ ਪ੍ਰਮਾਤਮਾ ਨੇ ਧਿਆਨ ਦਿੱਤਾ ਹੋਵੇ ਵੀ ਸਿੰਗ ਕਿਹੜੇ ਤਰੀਕੇ ਦਾ ਹੋਣਾ ਚਾਹੀਦਾ ਤੇ ਢਾਂਚਾ ਸਰੀਰਕ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਹੈ। ਆਓ ਇਹਦੇ ਸੰਬੰਧੀ ਗੱਲਬਾਤ ਕਰੀਏ, ਫਿਰ ਇਹ ਤੋਰ ਕੇ ਵੀ ਤੁਹਾਨੂੰ ਦਿਖਾ ਦਿਆਂਗੇ। ਵੈਸੇ ਸ਼ੁਰੂਆਤ 'ਚ ਤੁਹਾਨੂੰ ਕਰਮ ਵਾਲੀ ਨੇ ਪਰਲੇ ਪਾਸੇ ਨੂੰ ਜਾਂਦੀ ਨੇ ਹਵਾਨਾ ਵੀ ਦਿਖਾ ਲਿਆ, ਥਣ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਆਓ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਆਪਾਂ ਇਹਦੇ ਬਾਰੇ ਲੈਂਦੇ ਹਾਂ, ਮਿਲਦੇ ਹਾਂ ਆਪਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ।
ਨਾਮ ਆਪਣਾ ਦੱਸ ਦਿਓ ਜੀ।
ਨਾਮ ਆਪਣਾ ਸੁਖਵੀਰ ਸਿੰਘ ਹੈ ਜੀ।
ਸ਼ੌਂਕ ਰੱਖਦੇ ਹੋ ਮੁਰ੍ਹਾ ਨਸਲ ਦਾ, ਫਿਰ ਪਹਿਲਾਂ ਤੋਂ ਹੀ ਸ਼ੌਂਕ ਹੈ ਜੀ?
ਹਾਂਜੀ ਹਾਂ।
ਲਿਮਟਿਡ ਜਿਹੀ ਪਸ਼ੂ ਰੱਖਦੇ ਹੋ ਜੀ ਫਿਰ ਇਹ, ਮਤਲਬ ਮੇਰੇ ਖਿਆਲ 'ਚ ਤਾਂ ਇਹ ਸ਼ੌਂਕ ਹੀ ਹੈ ਜਿਹੜੀ ਫਾਰਮਿੰਗ ਹੈ ਨਾ।
ਸ਼ੌਂਕ ਸ਼ੌਂਕ ਹੀ ਹੈ ਜੀ।
ਠੀਕ ਹੈ। ਅੱਛਾ, ਇਹ ਮੱਝਾਂ ਹੋਮ ਬਰੀਡ ਹੈ ਜਾਂ ਖਰੀਦੀਆਂ ਹੋਈਆਂ?
ਪਹਿਲਾਂ ਤਾਂ ਖਰੀਦੀ ਵੀ ਤੀ, ਇਹ ਝੋਟੀ ਖਰੀਦ ਕੇ ਲਿਆਏ ਸੀ ਆਪਾਂ।
ਅੱਛਾ, ਇਹ ਮਤਲਬ ਗੱਭਣ ਖਰੀਦੀ ਸੀ, ਸੂਈ ਖਰੀਦੀ ਸੀ, ਕਿਸ ਕੰਡੀਸ਼ਨ 'ਚ ਸੀ?
ਹਾਂ, ਨਹੀਂ ਕੱਟੀ ਉਹ ਸੀ ਜੀ, ਇਹ ਉੱਥੇ ਤੇ ਆਈ ਤੀ ਤੇਰੇ ਜੀਂਦ ਦੇ ਏਰੀਏ ਚੋਂ।
ਅੱਛਾ, ਜੀਂਦ ਦੇ ਏਰੀਏ ਚੋਂ ਕੱਟੀ, ਛੋਟੀ ਅਸਰ ਕੱਟੀ ਖਰੀਦੀ ਸੀ।
ਹਾਂ, ਸਾਨੂੰ ਉਹਨਾਂ ਦੱਸਿਆ ਤਾਂ ਕਿ ਇਹ ਰੁਸਤਮੇ ਹਿੰਦ ਦੀ ਧੀ ਹੈ।
ਠੀਕ ਹੈ। ਅੱਛਾ, ਉਦੋਂ ਖਰੀਦੀ ਸੀ ਇਹ ਛੋਟੀ ਹੁੰਦੀ।
ਹਾਂ, ਛੋਟੀ ਹੁੰਦੀ ਖਰੀਦੀ।
ਹੁਣ ਇਹ ਕਿੰਨਵਾਂ ਸੂਆ ਸੂਣ ਲੱਗੀ ਹੈ ਜੀ?
ਹੁਣ ਤੀਜੇ ਸੂਣਾ ਜੀ ਇਹਨੇ।
ਤੀਜਾ ਸੂਆ। ਅੱਛਾ, ਉਮਰ ਤਾਂ ਇਹਦੀ ਛੋਟੀ ਲੱਗਦੀ ਹੈ, ਤੀਜੇ ਸੂਏ 'ਚ ਵੀ ਮੇਰੇ ਖਿਆਲ 'ਚ ਮਤਲਬ ਛੇਤੀ ਗੱਭਣ ਹੋ ਗਈ ਸੀ ਪਹਿਲੇ ਸੂਏ ਵਾਸਤੇ।
ਨਹੀਂ, ਲੇਟੇ ਹੋਈ ਹੈ ਜੀ, ਬਲਕਿ ਮੇਰਾ ਖਿਆਲ ਹੈ ਚਾਰ ਦੰਦੇ ਹੋ ਗਈ ਸੀ ਇਹ।
ਅੱਛਾ, ਚਾਰ ਦੰਦ ਪਹਿਲੇ ਸੂਏ।
ਹਾਂ, ਜਿਨ੍ਹਾਂ ਤੋਂ ਅਸੀਂ ਜਦ ਚਾਰ ਦੰਦ ਹੋ ਗਈ ਸੀ ਜਦ ਸਾਡੇ ਕੋਲ ਸੂਈ ਹੈ ਇਹ ਪਹਿਲੇ ਸੂਏ।
ਠੀਕ ਹੈ, ਚਾਰ ਦੰਦ ਪਹਿਲਾ ਸੂਆ ਸੂ ਪਈ ਸੀ।
ਹਾਂਜੀ, ਚਾਰ ਦੰਦ ਸੂਪੀ ਸੀ ਪਹਿਲੇ ਸੂਏ।
ਠੀਕ ਹੈ। ਅੱਛਾ, ਫਿਰ ਇਹਨੇ ਬੱਚੇ ਜਿਹੜੇ ਆਪਣੇ ਕੋਲ ਕੀ ਕੀ ਦਿੱਤੇ ਪਹਿਲੇ ਦੋ ਸੂਏ ਜਿਹੜੇ ਸੂਈ?
ਦੋਏ ਵਾਰੀ ਕੱਟੀਆਂ ਦਿੱਤੀਆਂ ਜੀ ਇਹਨੇ।
ਦੋਨੇ ਵਾਰ ਕੱਟੀਆਂ ਦਿੱਤੀਆਂ।
ਹਾਂ, ਪਹਿਲੀ ਵਾਰੀ ਵੀ ਕੱਟੀ ਦਿੱਤੀ ਆ, ਉਹ ਤਾਂ ਕੱਟੀ ਦੀ ਡੈਥ ਹੋ ਗਈ ਸੀ ਸਾਡੇ ਕੋਲ, ਤੇ ਹੁਣ ਵਾਲੀ ਕੱਟੀ ਹੈਗੀ ਆ ਸਾਡੇ ਕੋਲ ਹੁਣ ਵਸਾਬ ਦੀ।
ਅੱਛਾ ਅੱਛਾ, ਪਿਛਲੀ ਕੱਟੀ ਕਿਹੜੇ ਬੁੱਲ ਦੀ ਆ ਗਈ?
ਜਿਹੜੀ ਪਿਛਲੀ ਹੈ ਬਤਾਬ ਦੀ ਹੈ ਜੀ।
ਬਤਾਬ ਦੀ ਹੈ।
ਹਾਂ, ਤੇਰਾਂ ਮਹੀਨੇ ਦੀ ਹੋਈ ਹੈ।
ਅੱਛਾ, ਉਹ ਤੇਰਾਂ ਮਹੀਨਿਆਂ ਦੀ ਹੋ ਗਈ ਹੈ।
ਹਾਂਜੀ।
ਹੁਣ ਇਹ ਕਿਹੜੇ ਬੁੱਲ ਤੋਂ ਇਸ ਟਾਈਮ ਗੱਭਣ ਕਰਾਈ ਹੈ ਝੋਟੀ?
ਹੁਣ ਇਹ ਹੈ ਛੱਬੀ ਦਸ ਨੜਿਨਵੇਂ ਹੈ ਐਚ ਐਲ ਡੀ ਦਾ।
ਦਸ ਛੱਬੀ ਨੜਿਨਵੇਂ।
ਹਾਂ, ਦਸ ਛੱਬੀ ਨੜਿਨਵੇਂ ਬੋਲਦਾ।
ਅੱਛਾ ਅੱਛਾ, ਉਹਦਾ ਸੀਮਨ ਇਹਦੇ ਲੱਗਾ ਹੋਇਆ।
ਹਾਂ,
ਇਹਦੇ ਦਸ ਮਹੀਨੇ ਕਦੋਂ ਪੂਰੇ ਹੁੰਦੇ ਆ ਜੀ?
ਅੱਜੇ ਹੋਏ ਆ ਜੀ, ਅੱਜ ਗਿਆਰਾਂ ਤਰੀਕ ਨੂੰ।
ਅੱਛਾ, ਅੱਜ ਦਸ ਮਹੀਨੇ ਕੰਪਲੀਟ ਹੋ ਗਏ ਆ, ਹੁਣ ਉੱਤੇ ਲਊਗੀ ਜਿਹੜੇ ਦਿਨ ਲਊਗੀ।
ਹਾਂਜੀ, ਉੱਤੇ ਲਏ ਗਏ ਜਿੰਨੇ ਲਏ ਉਹਨੇ।
ਦੁੱਧ ਦਾ ਕੀ ਰਿਕਾਰਡ ਰਿਹਾ ਜੀ ਇਹਦਾ ਪਿਛਲੇ ਸੂਏ 'ਚ?
ਦੁੱਧ ਦਾ ਤਕਰੀਬਨ ਹੈ ਅਠਾਰਾਂ ਉੱਨੀ ਕਿਲੋ ਪਿਛਲੀ ਵਾਰੀ ਦੂਜੇ ਸੂਏ।
ਅਠਾਰਾਂ ਉੱਨੀ ਕਿਲੋ ਪਿਛਲੇ ਸੂਏ 'ਚ ਇਹਦਾ ਆਪਾਂ ਚੋਂਦੇ ਰਹੇ।
ਹਾਂ, ਪਹਿਲੇ ਸੂਏ ਦਾ ਤਾਂ ਚੌਦਾਂ ਕੁ ਕਿਲੋ ਦੁੱਧ ਤਾ, ਫਿਰ ਚਾਰ ਕੁ ਕਿਲੋ ਦਾ ਮਾਰ ਗਈ ਸੀ ਇਹ, ਚਾਰ ਪੰਜ ਦਾ ਟੱਪਾ।
ਹੂੰ, ਠੀਕ ਹੈ। ਅੱਛਾ, ਇੱਕ ਹੋਰ ਦੱਸਿਓ ਜੇ ਵੀ ਜਿੰਨਾ ਕੁ ਹੁਣ ਦੇਖ ਰਹੇ ਆ ਸੁਭਾਅ ਬੜਾ ਇਹਦਾ ਸ਼ਾਂਤ ਜਿਹਾ ਲੱਗਦਾ ਹੈ, ਮਤਲਬ ਇਸੇ ਤਰ੍ਹਾਂ ਹੀ ਆ ਸੁਭਾਅ ਇਹਦਾ? ਮਿਲਕਿੰਗ 'ਚ ਕਿੰਨਾ ਕੁ ਚਿਰ ਦੁੱਧ ਪਿਆਇਆ ਨੇ ਗੱਭਣ ਹੋ ਕੇ?
ਇਹ ਦਈ ਜਾਂਦੇ ਤਕਰੀਬਨ ਅੱਠ ਮਹੀਨੇ, ਤੇ ਗੱਭਣ ਹੋ ਕੇ ਅੱਠ ਮਹੀਨੇ ਤੱਕ ਦੁੱਧ ਦੇਈ ਜਾਂਦੇ, ਛੱਡਣੀ ਓ ਪੈਂਦੀ ਹੈ ਜਾਣੀ ਦੁੱਧ ਤੋਂ ਤਾਂ।
ਠੀਕ ਹੈ, ਛੱਡਣੀ ਪੈਂਦੀ ਹੈ।
ਹਾਂ, ਲੱਤ ਤਾਂ ਇਹ ਚੱਕਦੀ ਉਹ ਨਹੀਂ ਹੈ, ਇੰਨੀ ਠੰਡੀ ਹੈ।
ਅੱਛਾ,
ਕੋਈ ਬੰਦਾ ਬਦਲ ਕੇ ਚੋਲੇ ਤਾਂ ਵੀ ਹੈ, ਕੋਈ ਮਤਲਬ ਚੱਕਰ ਹੀ ਨਹੀਂ ਹੈਗਾ, ਜਿੱਥੇ ਮਰਜ਼ੀ ਖੜਾ ਦੋ ਉੱਥੇ ਹੀ ਖੜ ਜਾਂਦੀ ਹੈ। ਹਾਂ, ਬਹੁਤ ਬਹੁਤ ਹੀ ਜ਼ਿਆਦਾ ਠੰਡੀ, ਠੰਡਾ ਬਲੱਡ ਹੈ ਇਹਦਾ।
ਉੱਥੇ ਹੀ ਖੜ ਜਾਂਦੀ ਉਹ ਤਾਂ ਆਪਾਂ ਹੁਣ ਜਦੋਂ। ਠੀਕ ਹੈ। ਅੱਛਾ, ਇਹਦਾ ਆਪਾਂ ਰੇਟ ਕੀ ਰੱਖਦੇ ਹੋ, ਵੇਚਣ ਦਾ ਇਰਾਦਾ ਬਣਾਇਆ ਜੀ ਆਪਾਂ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਫੋਨ ਤੇ ਰਹੂਗਾ।
ਹਾਂ,
ਅੱਛਾ, ਇਹ ਪਸ਼ੂ ਜਿਹੜੇ ਸੰਭਾਲਦੇ ਹੋ ਉਹਨਾਂ ਨੂੰ ਫਿਰ ਤੂੜੀ ਤੇ ਹਰਾ ਪਾਉਣੇ ਆ, ਕੋਈ ਸਾਈਲੇਜ ਵੀ ਪਾ ਲੈਂਦੇ ਹੋ, ਮੱਕੀ ਦਾ ਅਚਾਰ ਪਾਉਣੇ
ਨਹੀਂ ਸਾਇਲਜ ਨਹੀਂ ਪਾਉਂਦੇ, ਤੂੜੀ ਤੇ ਹਰਾ ਜੀ।
ਨਾਲ, ਫਿਰ ਦਾਣਾ ਜਿਹੜਾ ਆਪ ਬਣਾ ਕੇ ਪਾ ਰਹੇ ਹੋ?
ਨਾਲ ਦਾਣਾ ਅਸੀਂ ਦੋ ਤਰੀਕੇ ਦਾ ਪਾਉਂਦੇ ਹਾਂ, ਇੱਕ ਤਾਂ ਖਲ ਚੋਕਰ ਛੋਲਿਆਂ ਦਾ ਛਿਲਕਾ ਭਿਉਂ ਕੇ ਇੱਕ ਟਾਈਮ, ਇੱਕ ਟਾਈਮ ਅਸੀਂ ਕਾਰਗਿਲ ਦੀ ਫੀਡ ਪਾਉਂਦੇ ਹਾਂ ਪਹਿਲਾਂ ਚਾਰ।
ਹੂੰ, ਠੀਕ ਹੈ। ਅੱਛਾ, ਇੱਕ ਟਾਈਮ, ਠੀਕ ਹੈ, ਕਾਰਗਲ ਦੀ ਫੀਡ ਪਾ ਦਿੰਦੇ ਹੋ, ਇੱਕ ਟਾਈਮ ਆਪ ਦਾਣਾ ਜਿਹੜਾ ਭਿਉਂ ਕੇ ਉਹ ਪਾ ਦਿੰਦੇ ਹੋ।
ਹਾਂਜੀ ਹਾਂ, ਸੂਣ ਤੋਂ ਪਹਿਲਾਂ ਜਿਵੇਂ ਆ ਟ੍ਰਾਂਜੈਕਸ਼ਨ ਪਲੱਸ ਹੈ ਉਹ ਪਾਈ ਜਾਂਦੇ ਆ।
ਹੂੰ
ਇੱਕ ਹੀਫਰ ਆਹ ਆਉਂਦੀ ਹੈ ਇਹਦੀ ਡਰਾਈ, ਜਦ ਡਰਾਈ ਕਰ ਲਈ ਫਿਰ ਉਹ ਪਾਉਣੀ ਹੈ।
ਹੂੰ ਫਿਰ ਉਹ ਪਾ ਦਿੰਦੇ ਹੋ।
ਹਾਂ, ਜਦੋਂ ਮਹੀਨਾ ਕੁ ਰਹਿ ਗਿਆ, ਡੇਢ ਮਹੀਨਾ ਰਹਿ ਗਿਆ, ਫਿਰ ਇਹ ਤੇਰੀ ਆਪਣੀ ਟ੍ਰਾਂਜੈਕਸ਼ਨ ਪਲੱਸ ਆ ਰਹੀ ਹੈ।
ਅੱਛਾ, ਕੋਈ ਤੇਲ ਤੂਲ ਵੀ ਦਿੰਦੇ ਆ, ਤੇਲ ਘਿਓ ਵੀ ਕਹਿ ਦਿੰਦੇ ਆ?
ਨਹੀਂ, ਤੇਲ ਨਹੀਂ ਕਦੇ ਦਿਆ ਹੈ, ਉਹ ਨਹੀਂ ਦਿਆ।
ਅੱਛਾ, ਉਹ ਨਹੀਂ ਆਪਾਂ ਦਿੰਦੇ। ਠੀਕ ਹੈ, ਖੁੱਲ੍ਹ ਕੇ ਨੂੰ ਆਪਾਂ ਤੋਰ ਕੇ ਦਿਖਾਉਣਾ ਜੀ, ਫਿਰ ਦੂਜੇ ਪਸ਼ੂ ਬਾਅਦ ਚ ਦਿਖਾਵਾਂਗੇ ਆਪਾਂ।
ਠੀਕ ਹੈ ਜੀ।
ਖੋਲ੍ਹਿਓ ਉਹਨੂੰ। ਦੋਸਤੋ ਝੋਟੀ ਦੇਖੋ, ਸੂਆ ਤੀਜਾ ਸੂਣਾ ਹੈ, ਪਿਛਲੇ ਸੂਏ ਦੀ ਕੱਟੀ ਹੈ ਇਹਨਾਂ ਕੋਲ, ਤੇਰਾਂ ਮਹੀਨੇ ਉਹਦੀ ਉਮਰ ਆ, ਮਤਲਬ ਤੇਰਾਂ ਕੁ ਮਹੀਨਿਆਂ ਬਾਅਦ ਕਰਮ ਵਾਲੀ ਇਸ ਵਾਰ ਫੇਰ ਸੂਣ ਲੱਗੀ ਹੈ, ਤਾਂ ਹੀ ਉਮਰ ਇਹਦੀ ਛੋਟੀ ਦਿਸਦੀ ਹੈ, ਕਿਉਂਕਿ ਚਾਰ ਦੰਦ ਪਹਿਲਾ ਸੂਆ ਸੂਪੀ ਸੀ। ਬੜਾ ਸੋਹਣਾ ਸਿੰਗ ਆ ਦੋਸਤੋ, ਢਾਂਚਾ ਤੁਸੀਂ ਦੇਖੋ। ਰੇਟ ਇਹਦਾ ਰੱਖਿਆ ਫੋਨ ਤੇ, ਉਹ ਤੁਸੀਂ ਕਾਲ ਕਰਕੇ ਕਨਫਰਮ ਕਰ ਲਿਓ ਵੀ ਕੀ ਡਿਮਾਂਡ ਇਸ ਝੋਟੀ ਦੀ ਤੇ ਅੰਕਲ ਜੀ ਹੋਰੀ ਇਹਦੀ ਰੱਖਦੇ ਆ। ਹਵਾਨਾ ਦੋਸਤੋ ਮੈਂ ਦੋਨਾਂ ਸਾਈਡ ਤੋਂ ਚੰਗੀ ਤਰ੍ਹਾਂ ਤੁਹਾਨੂੰ ਦਿਖਾਉਣਾ ਹੈ। ਇੱਕ ਮੈਂ ਚੀਜ਼ ਦੇਖਦਾ ਹੁੰਨਾ ਜਾਂ ਤੁਸੀਂ ਵੀ ਦੇਖਦੇ ਹੋਵੋਗੇ ਵੀ ਮੁੱਢ ਚੋਂ ਚੰਗੇ ਦੁੱਧ ਵਾਲੇ ਪਸ਼ੂ ਦੀ ਪੂਛ ਬੜੀ ਬਰੀਕ ਹੁੰਦੀ ਹੈ, ਤਾਂ ਉਵੇਂ ਹੀ ਤੁਹਾਨੂੰ ਬਿਲਕੁਲ ਸਟਾਰਟਿੰਗ ਦੇ ਵਿੱਚੋਂ ਪਤਲੀ ਪੂਛ ਦਿਸੂਗੀ। ਜੀਂਦ ਏਰੀਏ ਦੇ ਵਿੱਚੋਂ ਇਹ ਝੋਟੀ ਇਹਨਾਂ ਨੇ ਅਸਰ ਕੱਟੀ ਖਰੀਦੀ ਸੀ, ਦੋ ਸੂਏ ਇਹਦਾ ਦੁੱਧ ਚੋਇਆ, ਤੀਜੇ ਸੂਏ ਵਾਸਤੇ ਹੁਣ ਗੱਭਣ ਹੈ। ਨਵੇਂ ਘਰ ਦਾ ਅੰਜਲ ਹੋਊਗਾ ਕਰਮ ਵਾਲੀ ਦਾ, ਜਿਹਦੇ ਵੀਰ ਦਾ ਸੌਦਾ ਜਿਹੜਾ ਇਹਨਾਂ ਨਾਲ ਰਲਦਾ। ਸੋ ਆਸ ਆ ਵੀ ਜਿਵੇਂ ਪਿਛਲੇ ਸੂਏ 'ਚ ਬੜਾ ਸੋਹਣਾ ਦੁੱਧ ਦਿੱਤਾ, ਇਸ ਵਾਰ ਵੀ ਦੇਊਗੀ। ਹਮੇਸ਼ਾ ਚੰਗੇ ਦੁੱਧ ਵਾਲੇ ਪਸ਼ੂ ਦਾ ਥਣ ਹਵਾਨਾ ਦੋਸਤੋ ਚੰਗਾ ਹੁੰਦਾ ਤੇ ਉਸੇ ਤਰ੍ਹਾਂ ਹੀ ਤੁਹਾਨੂੰ ਦਿਸੂਗਾ। ਪੂਰੇ ਨਰੋਏ ਥਣ ਮੁੱਢ ਦੇ ਵਿੱਚੋਂ ਮੋਟੇ ਦਿਸਣਗੇ। ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖੋ, ਵੀਡੀਓ ਜਦੋਂ ਬਣਾਉਣੀ ਹੁੰਦੀ ਹੈ ਤਾਂ ਕੋਸ਼ਿਸ਼ ਹੁੰਦੀ ਹੈ ਵੀ ਉਹ ਪਸ਼ੂ ਦੇਖਿਆ ਜਾਵੇ ਪਹਿਲਾਂ, ਤੇ ਇਹ ਇਦਾਂ ਦੀ ਝੋਟੀ ਆ ਦੋਸਤੋ ਜਿਹਨੂੰ ਦੇਖ ਕੇ ਆਪਦਾ ਵੀ ਮਨ ਕੀਤਾ ਵੀ ਭਾਵੇਂ ਏਰੀਆ ਦੂਰ ਪੈਂਦਾ ਪਰ ਜਾਣਾ ਚਾਹੀਦਾ। ਬਸ ਦੇਖੋ ਚਾਰੂ ਪਸ਼ੂ ਹੋਣਾ ਚਾਹੀਦਾ ਦੋਸਤੋ।
ਬਸ ਹਟ ਹਟ, ਥੈਲੇ ਚ ਪਾਈ ਮਾੜਾ, ਹਟ ਹਟ
ਫੀਡ ਵਾਸਤੇ ਖੇਚਲ ਕਰਦੀ ਹੈ ਵੀ ਗੱਟਾ ਖੋਲ ਦਿਓ ਤੇ ਹੁਣੇ ਖਾਣ ਲੱਗ ਜੂਗੀ।
ਹਟ।
ਦੋਸਤੋ ਬਹੁਤ ਵੀਰ ਚਾਹੁੰਦੇ ਆ ਵੀ ਚੰਗੇ ਦੁੱਧ ਵਾਲੀ ਮੱਝ ਖਰੀਦੀਏ ਜਿਹੜੀ ਦੁੱਧ ਚੰਗਾ ਦੇਵੇ, ਤੇ ਯਾਦ ਰੱਖਿਓ ਜੇ ਜਿਹੜੀ ਮੱਝ ਚਾਰੂ ਹੋਊਗੀ ਜਾਂ ਗਾਂ ਜ਼ਿਆਦਾ ਖੁਰਾਕ ਖਾਊਗੀ ਉਹਨੇ ਦੁੱਧ ਜ਼ਿਆਦਾ ਦੇਣਾ ਹੈ। ਤੁਸੀਂ ਹੁਣ ਫੇਰ ਇਹਦੇ ਥਣ ਦੇਖ ਲਓ, ਇੱਕ ਵਾਰ ਮੈਂ ਨੇੜੇ ਤੋਂ ਦਿਖਾ ਦਿੰਦਾ। ਮੁੱਢ ਦੇ ਵਿੱਚੋਂ ਥਣ ਦੀ ਮਜ਼ਬੂਤੀ ਦੇਖਣ ਵਾਲੀ ਹੈ, ਥੱਲੇ ਨੂੰ ਥਣ ਪਤਲਾ ਹੁੰਦਾ ਏ, ਚੰਗੀ ਚਵਾਈ ਦੀ ਨਿਸ਼ਾਨੀ ਹੈ। ਸੋਹਣੀ ਮਿਲਕਿੰਗ ਕਰਾਊਗੀ ਕਰਮ ਵਾਲੀ। ਬਾਕੀ ਖਾਣ ਪੀਣ ਦੀ ਫੁੱਲ ਚਾਰੂ ਇਹ ਮੱਝ ਫੋਰ ਸੇਲ ਹੈ। ਓਪਰਾ ਬੰਦਾ ਕੋਲ ਫਿਰਦਾ ਹੋਵੇ ਤੇ ਪਸ਼ੂ ਇਸ ਤਰ੍ਹਾਂ ਖੜਦਾ ਨਹੀਂ ਹੁੰਦਾ। ਤੁਸੀਂ ਫੇਰ ਇਹਦੇ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖੋ, ਮੈਂ ਨੇੜੇ ਤੋਂ ਤੁਹਾਨੂੰ ਦਿਖਾ ਰਿਹਾ। ਸੋ ਇਹ ਮੱਝ ਵਿਕਰੀ ਵਾਸਤੇ ਆਪਾਂ ਦੂਸਰੇ ਪਸ਼ੂ ਵੀ ਇਸੇ ਵੀਡੀਓ 'ਚ ਥੋੜੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਪਹਿਲਾਂ ਮੇਨ ਜਿਹੜਾ ਨਗ ਵੇਚਣਾ ਉਹਦੇ ਬਾਰੇ ਗੱਲਾਂ ਹੋਣੀਆਂ ਚਾਹੀਦੀਆਂ ਸੀ, ਉਹ ਤੁਹਾਨੂੰ ਮੱਝ ਦਿਖਾ ਰਹੇ ਹਾਂ, ਉਹ ਝੋਟੀ ਦਿਖਾ ਰਹੇ ਹਾਂ। ਸੋ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਦੋਸਤੋ, ਸੰਪਰਕ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਤੇ ਇਹਦੀ ਝੋਟੀ ਵੀ ਤੁਹਾਨੂੰ ਦਿਖਾ ਦੇਣਾ, ਤੁਹਾਨੂੰ ਆਈਡੀਆ ਹੋਊਗਾ ਵੀ ਕਿੱਦਾਂ ਦੇ ਬੱਚੇ ਮੱਝ ਪਾਉਂਦੀ ਹੈ। ਦੋਸਤੋ ਅੱਜ ਇਹਦੇ ਦਸ ਮਹੀਨੇ ਕੰਪਲੀਟ ਹੈ, ਪਰ ਹਜੇ ਦਿਨ ਇਹ ਲੈ ਸਕਦੀ ਹੈ ਕਿਉਂਕਿ ਹਵਾਨੇ 'ਚ ਹਜੇ ਵੀ ਸਪੇਸ ਦਿਸਦੀ ਹੈ। ਖੈਰ ਤਿਆਰੀ ਫੁੱਲ ਹੈ, ਜਦੋਂ ਮਰਜ਼ੀ ਬੱਚੇ ਨੂੰ ਜਨਮ ਦੇ ਦੇ, ਜਿੰਨਾ ਇੱਕ ਪਸ਼ੂ ਨੂੰ ਸੂਣ ਤੋਂ ਪਹਿਲਾਂ ਤਿਆਰ ਹੋਣਾ ਚਾਹੀਦਾ, ਪ੍ਰੋਪਰ ਤਿਆਰੀ ਇਹਦੀ ਦਿਸਦੀ ਹੈ। ਮੂੰਹ ਮੱਥਾ ਇਹਦਾ ਫੇਰ ਦੇਖ ਲਓ, ਸ਼ੌਕੀਨੀਆਂ ਵਾਲੀ ਝੋਟੀ ਹੈ, ਮੇਲਿਆਂ ਦੇ ਵਿੱਚ ਖੜਨ ਵਾਲੀ ਹੈ। ਇਸ ਤਰ੍ਹਾਂ ਦਾ ਇਹਦਾ ਸੁਭਾਅ, ਜਿਹੜੀ ਸ਼ਰਾਫਤ ਹੈ ਉਹ ਨਜ਼ਰ ਆਉਂਦੀ ਹੈ। ਸੋ ਇਹਦੀ ਝੋਟੀ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਇਹ ਮੱਝ ਉਹਨਾਂ ਚਿਰ ਫੀਡ ਖਾਂਦੀ ਹੈ ਇੱਥੇ ਖੜੀ। ਅੰਕਲ ਜੀ ਇੱਕ ਇਹ ਵੀ ਮੱਝ ਬੜੀ ਸੋਹਣੀ ਦਿਸਦੀ ਹੈ ਢਾਂਚੇ ਢੂੰਚੇ ਦੀ, ਇਹ ਹੋਮ ਬਰੀਡ ਹੈ ਜਾਂ ਇਹ ਵੀ ਖਰੀਦੀ ਆਪਾਂ?
ਨਹੀਂ, ਇਹ ਖਰੀਦੀ ਸੀ, ਦੋ ਦੰਦ ਸੀ, ਇਹ ਦੋ ਦੰਦ ਸੂਣੇ ਵਾਲੀ ਲਿਆਏ ਸੀ ਅਸੀਂ।
ਅੱਛਾ ਅੱਛਾ, ਇਹ ਕਿਹੜੇ ਏਰੀਏ ਦੀ ਖਰੀਦ ਹੈ?
ਇਹ ਧਨੌਲੇ ਦੇ ਏਰੀਏ ਦੀ ਹੈ।
ਠੀਕ ਹੈ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਹਦਾ ਦੁੱਧ ਇਹ ਵੀ ਤੀਜੇ ਸੂਏ ਸੂਈ ਹੈ, ਇਹ ਵੀਹ ਪਲੱਸ ਕਰ ਗਈ ਇਸ ਵਾਰੀ ਚ।
ਹੂੰ, ਅੱਛਾ, ਵੀਹ ਪਲੱਸ ਕਰ ਗਈ।
ਹਾਂ, ਵੀਹ ਪਲੱਸ ਕਰ ਗਈ ਹੈ।
ਠੀਕ ਹੈ ਦੋਸਤੋ, ਬਣਤਰ ਦੇਖਿਓ ਇਸ ਮੱਝ ਦੀ ਵੀ।
ਹਾਂ
ਬਾਕੀ ਮੈਂ ਇੱਕ ਹੋਰ ਚੀਜ਼ ਦਿਖਾਊਂਗਾ, ਪਸ਼ੂ ਤਿਆਰ ਕਿਵੇਂ ਹੁੰਦੇ ਆ, ਮਤਲਬ ਬੱਚੇ ਤੋਂ ਕੇਅਰ ਕਰਨੀ ਪੈਂਦੀ ਹੈ ਇਹਦੀ। ਤੁਸੀਂ ਕੱਟੀ ਦੇਖ ਲਓ, ਇਹ ਬਤਾਬ ਬੁੱਲ ਦੀ ਹੈ ਦੋਸਤੋ, ਐਚ ਐਸ ਬੀ ਵਾਲਾ ਬਤਾਬ ਜਿਹੜਾ। ਸੋ ਹੋਮ ਬਰੀਡ ਇਹਨਾਂ ਕੋਲ ਬਣ ਜਾਣੀ ਹੈ, ਰਵਾ ਰੋਕ ਲਿਆ ਤਾਂ ਹੀ ਮੱਝ ਅੱਜ ਵਿਕਾਊ ਕੀਤੀ ਹੈ। ਅੱਛਾ, ਇਹ ਬਤਾਬ ਦੀ ਧੀ ਹੈ ਹਨਾ?
ਹਾਂਜੀ, ਇਹ ਬਤਾਬ ਦੀ ਹੈ ਜੀ।
ਠੀਕ ਹੈ, ਸੋ ਦੋਸਤੋ ਦੇਖੋ ਇਹ ਬਤਾਬ ਬੁੱਲ ਦੀ ਕੱਟੀ।
ਬਾਲਾਂ ਬਹੁਤ ਇਹਦੇ ਆਰਡਰ 'ਚ ਬਾਲਾਂ ਜੀ, ਤੇ ਚੌੜੀ ਹੈ ਪਿੱਛੋਂ।
ਠੀਕ ਹੈ, ਹੁਣ ਫਿਰ ਇਹ ਤਾਂ ਅੱਗੇ ਰੋਕ ਲਾਂਗੇ ਆਪਣੇ ਕੋਲ ਰਵਾ ਬਣਿਆ।
ਹਾਂਜੀ, ਇਹ ਤਾਂ ਹੀ ਫਿਰ ਉਹ ਇੰਨੇ ਪਸ਼ੂ ਰੱਖ ਨਹੀਂ ਜੀ ਹੁੰਦੇ, ਇਸੀ ਕਰਕੇ ਵੀ ਉਹ ਸੇਲ ਕਰ ਦਿੰਦੇ ਆ ਮੱਝ।
ਅੱਛਾ ਠੀਕ ਹੈ, ਸਹੀ ਹੈ।
ਉਹਦੀ ਧੀ ਹੈਗੀ ਆਪਣੇ ਪਾ ਤੇ ਬਰੀਡ ਆ।
ਇਹ ਜਿਹੜੀ ਕੱਟੀ ਦੂਜੀ ਛੋਟੀ ਹੈ ਜੀ, ਇਹ ਕਿਹੜੇ ਬੁੱਲ ਦੀ ਹੈ?
ਇਹ ਬਰਾੜ ਦੀ ਹੈ ਜੀ, ਉਹ ਪਰਲੀ ਦੀ ਹੈ ਜਿਹੜੀ ਆਪਾਂ ਵੀਹ ਪਲੱਸ ਕਰ ਗਏ ਦੁੱਧ।
ਜਿਹੜੀ ਧਨੌਲੇ ਏਰੀਏ ਦੀ ਖਰੀਦ ਹੈ।
ਹਾਂ, ਇਹ ਵੀ ਦੇਖੋ ਇਹਦੀ ਚੜਾਈ ਪਿੱਛੋਂ, ਇਹ ਵੀ ਬਹੁਤ ਮਤਲਬ ਚੌੜੀ ਹੈ ਕੱਟੀ ਪਿੱਛੋਂ।
ਠੀਕ ਹੈ, ਇਹਦੀ ਉਮਰ ਕਿੰਨੀ ਕੁ ਹੋ ਗਈ ਜੀ?
ਇਹਦੀ ਹੋ ਗਈ ਹੈ ਬਾਈ ਤਰੀਕ ਨੂੰ ਹੋ ਜਾਣੇ ਚਾਰ ਮਹੀਨੇ ਦੀ ਇਹ।
ਠੀਕ ਹੈ। ਸੋ ਦੋਸਤੋ ਚੌੜਾਈ ਦੇਖਿਓ ਇਹਦੇ ਸਟਰਕਚਰ ਦੀ। ਸੋ ਇਹ ਪਸ਼ੂ ਜਿਹੜੇ ਨਾਲ ਸ਼ੌਂਕੀਆ ਹੋਰ ਘਰੇ ਰੱਖੇ ਹੋਏ ਆ, ਉਹ ਤੁਹਾਨੂੰ ਵੈਸੇ ਦਿਖਾਤੇ ਆ। ਮੇਨ ਵੀਡੀਓ ਦੋਸਤੋ ਉਸੇ ਮੱਝ ਦੀ ਜਿਹੜੀ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ। ਸੰਪਰਕ ਤੁਸੀਂ ਕਰ ਸਕਦੇ ਹੋ, ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ। ਇੱਕ ਹੋਰ ਚੀਜ਼ ਜਿਹੜੀ, ਜੇ ਕਿਸੇ ਵੀਰ ਨੇ ਜਿਵੇਂ ਲੀਵਰ ਟੌਨਿਕ ਕਿਸੇ ਪਸ਼ੂ ਨੂੰ ਦੇਣਾ ਹੁੰਦਾ, ਵੈਸੇ ਅਸੀਂ ਪਹਿਲਾਂ ਇੱਕ ਕੱਟੀ ਨੂੰ ਵੀ ਅੰਕਲ ਜੀ ਹੋਰਾਂ ਨੇ ਸਿਰੰਜ ਨਾਲ ਹੀ ਲੀਵਰ ਟੌਨਿਕ ਪਿਆਇਆ। ਹੁਣ ਇਹ ਫੀਡ ਖਾਣ ਦਾ ਲਾਲਚ ਕਰਦੀ ਹੈ, ਪਰ ਸਿਰੰਜ ਦੇ ਨਾਲ ਇਹਨੂੰ ਤੁਸੀਂ ਜਿਵੇਂ ਲੀਵਰ ਟੌਨਿਕ ਦੇਣਾ ਹੋਵੇ ਤਾਂ ਉਹ ਵੀ ਲੈ ਲੈਂਦੀ ਹੈ ਕਰਮਾਂ ਵਾਲੀ। ਹੁਣ ਇਹ ਫੀਡ ਦਾ ਲਾਲਚ ਕਰ ਰਹੀ ਹੈ ਜੀ। ਦੋਸਤੋ ਪਹਿਲਾਂ ਫੀਡ ਖਾਂਦੀ ਸੀ ਕਰਮਾਂ ਵਾਲੀ, ਤੇ ਹੁਣ ਇਹਨੂੰ ਲੀਵਰ ਟੌਨਿਕ ਜਿਹੜਾ ਸਿਰੰਜ ਨਾਲ ਹੀ ਲੈ ਲੈਂਦੀ ਹੈ ਕਰਮਾਂ ਵਾਲੀ। ਦੇ ਦਿਓ ਜੀ। ਸੋ ਇਹ ਗਜਾਉਣ ਦੀ ਗੱਲ ਹੈ, ਦੂਜੀ ਗੱਲ ਨਸਲ ਸਿਆਣੀ ਹੁੰਦੀ ਹੈ ਤੇ ਨਸਲ ਦੀ ਵੈਲਿਊ ਹੁੰਦੀ ਹੈ। ਸੋ ਇੱਕ ਗਹਿਣਾ ਹੈ, ਮਿਲੂਗਾ ਕਿਸ ਕੀਮਤ 'ਚ ਤੁਸੀਂ ਸਿੱਧਾ ਕਾਲ ਕਰਕੇ ਮਾਲਕ ਨੂੰ ਪੁੱਛਣਾ ਹੈ, ਪਰ ਖਰੀਦੋਗੇ ਤਾਂ ਇਹ ਮੰਨੋਗੇ ਵੀ ਤੁਹਾਡੇ ਘਰੇ ਕੋਈ ਚੰਗੀ ਚੀਜ਼, ਕੋਈ ਚੰਗੀ ਮੱਝ ਜਿਹੜੀ ਉਹ ਆ ਜਾਣੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਝੋਟੀ ਦਿਖਾਉਣੀ ਸੀ। ਲਾਸਟ ਉੱਤੇ ਇੱਕ ਗੇੜਾ ਹੋਰ ਇਹਦਾ ਕਢਾ ਲੈਂਦੇ ਹਾਂ, ਕਿਉਂਕਿ ਸੋਹਣੀ ਬਹੁਤ ਹੈ ਝੋਟੀ, ਜੀ ਕਰਦਾ ਵੀ ਇਹਨੂੰ ਆਪਾਂ ਫੇਰ ਤੁਰਦੀ ਨੂੰ ਦੇਖੀਏ। ਇੱਕ ਗੇੜਾ ਹੋਰ ਕਢਾ ਦਿਓ ਜੀ। ਸੋ ਬਾਕੀ ਦੋਸਤੋ ਆ ਕੇ ਤੁਸੀਂ ਦੇਖਿਓ, ਜੇ ਜਿਹਨੂੰ ਪਸੰਦ ਆ ਜੇ ਸੰਪਰਕ ਜਿਹੜਾ ਉਹ ਇਹਨਾਂ ਨਾਲ ਕਰ ਸਕਦੇ ਹੋ ਤੁਸੀਂ। ਨੰਬਰ ਸਕਰੀਨ ਉੱਤੇ ਲਗਾਤਾਰ ਚੱਲਦਾ ਰਹਿੰਦਾ, ਉਹ ਸਿੱਧਾ ਮਾਲਕ ਦਾ ਨੰਬਰ ਹੁੰਦਾ। ਸੋ ਖਰੀਦਣਾ ਆਪਦੀ ਸਮਝ ਨਾਲ ਹੈ, ਪਰ ਇੱਕ ਬਹੁਤ ਸੋਹਣੀ ਝੋਟੀ ਜਿਹੜੀ ਉਹ ਤੁਹਾਨੂੰ ਅੱਜ ਵੀਡੀਓ ਦੇ ਮਾਧਿਅਮ ਨਾਲ ਮੈਂ ਸੈਂਪਲਾ ਪਿੰਡ ਦੇ ਵਿੱਚੋਂ ਦਿਖਾ ਰਿਹਾ। ਲਿਆਓ ਜੀ ਵਾਪਸ। ਸੀਲ ਸ਼ਰੀਫ ਆ ਦੋਸਤੋ ਇਹ, ਵੈਸੇ ਇਹਦਾ ਸੁਭਾਅ ਆਉਣ ਸਾਰ ਹੀ ਦੇਖ ਲਈਦਾ ਪਸ਼ੂ ਨੂੰ, ਕਿਉਂਕਿ ਹਰ ਰੋਜ਼ ਵੀਡੀਓ ਬਣਾਈ ਦੀਆਂ, ਪਤਾ ਲੱਗ ਜਾਂਦਾ ਕਿਹੜਾ ਪਸ਼ੂ ਡਰੂਗਾ, ਕਿਹੜਾ ਪਸ਼ੂ ਜਿਹੜਾ ਉਹ ਠੰਡਾ ਸੀਲ ਹੈ ਜਿਹਦੀ ਵੀਡੀਓ ਬਣਾ ਰਹੇ ਹਾਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।